ਮੁੰਬਈ ਪੁਲਿਸ ਨੇ ਪੰਜਾਬ ਦੇ ਗੁਰਾਇਆਂ ਸ਼ਹਿਰ ਦੇ ਅੱਟਾ ਪਿੰਡ ਵਿੱਚ ਦਸਤਕ ਦਿੰਦੇ ਹੋਏ ਇੱਕ ਨੌਜਵਾਨ ਨੂੰ ਕਾਬੂ ਕੀਤਾ ਹੈ, ਜਿਸ ਨੂੰ ਪੁਲਿਸ ਗ੍ਰਿਫਤਾਰ ਕਰਕੇ ਆਪਣੇ ਨਾਲ ਲੈ ਗਈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਯੁਵਰਾਜ ਸਿੰਘ ਤੂਰ ਨੇ ਦੱਸਿਆ ਕਿ ਉਹਨਾਂ ਦੀ ਮੈਡਮ ਮੁੰਬਈ ਦੇ ਹਸਪਤਾਲ ਵਿੱਚ ਜੇਰੇ ਇਲਾਜ ਸੀ, ਜਿੱਥੇ ਅੱਟਾ ਪਿੰਡ ਦਾ ਨੌਜਵਾਨ ਸਤਿੰਦਰ ਸਿੰਘ ਉਰਫ ਸੱਤੀ ਪੁੱਤਰ ਰਣਜੀਤ ਸਿੰਘ, ਜੋ ਉਹਨਾਂ ਦਾ ਜਾਣਕਾਰ ਸੀ ਤੇ ਹਸਪਤਾਲ ਵਿਖੇ ਆਇਆ, ਜਿਸ ਤੋਂ ਬਾਅਦ ਜਦੋਂ ਉਹ ਘਰ ਆਏ ਤਾਂ ਉੱਥੇ ਸਤਿੰਦਰ ਸਿੰਘ ਵੀ ਉਹਨਾਂ ਨਾਲ ਘਰ ਆ ਗਿਆ, ਜਿੱਥੇ ਡਿਨਰ ਕਰਨ ਤੋਂ ਬਾਅਦ ਸਤਿੰਦਰ ਨੇ ਪਰਸ ਵਿੱਚ ਪਈ ਡਾਇਮੰਡ ਦੀ ਰਿੰਗ ਚੋਰੀ ਕਰ ਲਈ, ਜਿਸ ਦਾ ਪਤਾ ਉਸ ਸਮੇਂ ਲੱਗਾ ਜਦੋਂ ਉਹਨਾਂ ਨੇ ਸੀਸੀਟੀਵੀ ਚੈੱਕ ਕੀਤੇ, ਜਿਸ ਤੋਂ ਬਾਅਦ ਇਸ ਦੀ ਸ਼ਿਕਾਇਤ ਉਹਨਾਂ ਨੇ ਮੁੰਬਈ ਥਾਣੇ ਵਿੱਚ ਦਿੱਤੀ, ਜਿੱਥੇ ਪੁਲਿਸ ਨੇ ਸਤਿੰਦਰ ਸਿੰਘ ਦੇ ਖਿਲਾਫ ਮਾਮਲਾ ਦਰਜ ਕਰ ਸਤਿੰਦਰ ਨੂੰ ਪੰਜਾਬ ਤੋਂ ਉਸ ਦੇ ਪਿੰਡ ਤੋਂ ਕਾਫੀ ਮੁਸ਼ੱਕਤ ਤੋਂ ਬਾਅਦ ਕਾਬੂ ਕਰ ਲਿਆ। ਉਹਨਾਂ ਦੱਸਿਆ ਕਿ ਸਤਿੰਦਰ ਖਿਲਾਫ ਪਹਿਲਾਂ ਵੀ ਪੰਜਾਬ ਦੇ ਵੱਖ-ਵੱਖ ਥਾਣਿਆਂ ਵਿੱਚ ਮਾਮਲੇ ਦਰਜ ਨੇ। ਉਹਨਾਂ ਕਿਹਾ ਕਿ ਡਾਇਮੰਡ ਰਿੰਗ ਦੀ ਕੀਮਤ 10 ਤੋਂ 15 ਲੱਖ ਰੁਪਏ ਹੈ, ਜੋ ਕਿ ਇਹ ਚੋਰੀ ਕਰਕੇ ਲਿਆਇਆ ਸੀ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਇੱਦਾਂ ਸੀਗਾ ਕਿ ਮੈਡਮ ਸਾਡੇ ਹਸਪੀਟਲ ਬੰਬੇ ਐਡਮਿਟ ਨੇ, ਕਾਫੀ ਕ੍ਰਿਟੀਕਲ ਸਟੇਜ ਹੈ। ਮੈਂ ਵੀ ਬਿਮਾਰ ਸੀਗਾ, ਮੈਂ ਵੀ ਹਸਪੀਟਲ ਦੇ ਵਿੱਚ ਹੀ ਸੀਗਾ, ਕਾਫੀ ਤਬੀਅਤ ਮੇਰੀ ਖਰਾਬ ਸੀਗੀ। ਇਹ ਬੰਦਾ ਬੰਬੇ ਆਇਆ, ਜਿੱਥੇ ਹਸਪੀਟਲ 'ਚ ਐਡਮਿਟ ਸੀਗਾ ਮੈਂ ਵੀ ਉੱਥੇ, ਇਹ ਬੰਦਾ ਉੱਥੇ ਆਇਆ, ਚਲੋ ਜਾਣਕਾਰ ਸੀਗਾ, ਆਇਆ ਤਾਂ ਮਿਲਿਆ। ਇਸ ਬੰਦੇ ਨੇ ਕੀ ਕੀਤਾ, 31 ਦੀ ਰਾਤ ਨੂੰ ਨਾ ਜੀ ਸਾਡੇ ਉੱਥੇ ਮਿਲਦਾ ਆ ਇਹ ਬੰਦਾ ਤੇ ਮਤਲਬ ਡਿਨਰ ਕਰਦਾ ਆ। ਅਸੀਂ ਹਸਪੀਟਲ ਦੇ ਵਿੱਚੋਂ ਜਿੱਦਾਂ ਆਏ ਤੇ ਇਹ ਵੀ ਨਾਲ ਆ ਗਿਆ। ਉਸ ਤੋਂ ਬਾਅਦ ਇਹ ਇਨਸਾਨ ਨਾ ਇੱਕ ਡਾਇਮੰਡ ਦੀ ਰਿੰਗ ਵੇਖਦਾ ਹੈ, ਜਿਹੜੀ ਮੈਡਮ ਸੀਗੇ ਨਾਲ ਮੇਰੇ, ਉਹਨਾਂ ਦੀ ਇਹਨੇ ਡਾਇਮੰਡ ਰਿੰਗ ਦੇਖੀ ਤੇ ਇਹਨੂੰ ਪਤਾ ਲੱਗਿਆ ਵੀ ਇਹ ਕਾਫੀ ਕੋਸਟਲੀ ਹੈ। ਇਹਨੇ ਕੀ ਕੀਤਾ, ਉਹਨਾਂ ਦੇ ਪਰਸ ਦੇ ਵਿੱਚੋਂ ਡਾਇਮੰਡ ਵਾਲੀ ਰਿੰਗ ਕੱਢ ਲਈ। ਡਾਇਮੰਡ ਦੀ ਰਿੰਗ ਕੱਢ ਕੇ ਜਿੱਥੇ ਤਾਂ ਬੰਦਾ ਇਹ ਮਿੰਨਤਾਂ ਕਰਕੇ ਬੰਬੇ ਪਹੁੰਚਿਆ, ਬਟ ਡਾਇਮੰਡ ਦੀ ਰਿੰਗ ਕੱਢਣ ਤੋਂ ਬਾਅਦ ਇਹ ਬੰਦਾ ਤਾਂ ਜੀ ਝੂਠ ਬੋਲ ਕੇ ਉੱਥੋਂ ਦਬਾ ਦਬ ਨਿਕਲਣ ਦੀ ਕੀਤੀ। ਇਹ ਤਾਂ ਜੀ ਗੁਰਾਇਆਂ ਪਹੁੰਚ ਗਿਆ। ਜਦੋਂ ਉੱਥੇ ਪਰਸ ਦੀ ਤਲਾਸ਼ੀ ਲਈ ਗਈ ਤਾਂ ਵੇਖਿਆ ਤਾਂ ਉਹਦੇ ਵਿੱਚ ਰਿੰਗ ਹੈ ਹੀ ਨਹੀਂ ਉਹਨਾਂ ਦੀ। ਉਹਨਾਂ ਨੇ ਮੈਨੂੰ ਪੁੱਛਿਆ ਵੀ ਇੱਦਾਂ ਇੱਦਾਂ ਤੇਰੇ ਨਾਲ ਮੁੰਡਾ ਸੀਗਾ, ਵੀ ਇਹ ਕੀ ਹੋਇਆ ਇਹ ਵੀ ਸਾਡੀ ਰਿੰਗ। ਜਦੋਂ ਉਹਨਾਂ ਨੇ ਜੀ ਫੁਟੇਜ ਦੇਖੀਆਂ, ਸਾਰਾ ਕੁਝ ਦੇਖਿਆ ਤੇ ਇਹਨੇ ਉਹਨਾਂ ਦੀ ਰਿੰਗ ਚੋਰੀ ਕੀਤੀ ਹੈ ਜੀ। ਸੋ ਫਿਰ ਉਹਨਾਂ ਨੇ ਨਾਲ ਦੀ ਨਾਲ ਹੀ ਜੀ ਮੁੰਬਈ ਵਾਸੀ ਦੇ ਵਿੱਚ ਕੰਪਲੇਂਟ ਕਰਕੇ ਪੁਲਿਸ ਤੇ ਉਹਨਾਂ ਨੇ ਐਕਸ਼ਨ ਲਿਆ। ਹੁਣ ਇਸ ਬੰਦੇ ਨੂੰ ਉਹਨਾਂ ਨੇ ਅੱਜ ਅਰੈਸਟ ਕਰ ਲਿਆ। ਇਹ ਕਾਫੀ ਭੱਜਿਆ, ਬੜੀ ਮੁਸ਼ੱਕਤ ਦੇ ਨਾਲ ਇਹਨੂੰ ਅਰੈਸਟ ਕੀਤਾ ਗਿਆ।
ਕੀ ਨਾਮ ਕੀ ਹੈ?
ਇਹਦਾ ਨਾਮ ਹੈਗਾ ਸਤਿੰਦਰ ਸੱਤੀ, ਇਹਦੇ ਫਾਦਰ ਸਾਹਿਬ ਦਾ ਨਾਮ ਹੈਗਾ ਰਣਜੀਤ ਸਿੰਘ। ਸੁਣਨ ਦੇ ਵਿੱਚ ਆਇਆ ਵੀ ਫਤਿਹਗੜ੍ਹ ਦੇ ਵਿੱਚ ਇੱਕ ਗੱਡੀ ਚਾਕੂ ਰੱਖ ਕੇ ਨੇ ਖੋਹੀ ਹੈ ਤੇ ਇਹਦਾ ਰਿਕਾਰਡ ਬੜਾ ਮਤਲਬ ਮਾੜਾ ਹੀ ਨਿਕਲਿਆ, 6 FIRਾਂ ਨਿਕਲੀਆਂ।
ਕਿੱਥੇ ਦਾ ਰਹਿਣ ਵਾਲਾ ਇਹ ਗੁਰਾਇਆਂ ਦਾ?
ਇਹ ਗੁਰਾਇਆਂ ਦੇ ਵਿੱਚ ਅੱਟਾ ਜਗ੍ਹਾ ਆ ਕੋਈ, ਉਸ ਜਗ੍ਹਾ ਦੇ ਵਿੱਚ ਰਹਿਣ ਵਾਲਾ ਆ।
ਤੇ ਉਹ ਜਿਹੜੀ ਡਾਇਮੰਡ ਰਿੰਗ ਸੀਗੀ, ਇਹਨੇ ਕਿੱਥੋਂ ਚੋਰੀ ਕੀਤੀ ਸੀਗੀ ਜੀ?
ਬੰਬੇ ਤੋਂ।
ਹਸਪੀਟਲ ਤੋਂ ਵਿੱਚੋਂ?
ਹਾਂਜੀ।
ਅੱਛਾ ਜੀ, ਤੇ ਉਹ ਕਿੰਨੇ ਕੁ ਉਹਦੀ ਅਮਾਉਂਟ ਕਿੰਨੇ ਕੁ ਦੀ ਸੀਗੀ ਉਹ?
ਕਾਫੀ ਐਕਸਪੈਂਸਿਵ ਡਾਇਮੰਡ ਦੀ ਕੀਮਤ ਹੁੰਦੀ ਹੈ, ਹਨਾ।
ਹਾਂਜੀ। ਹੂੰ।
ਤਾਂ ਉਹਦੇ ਵਿੱਚ ਮੈਨੂੰ ਵੀ ਇਦਾਂ ਹੋ ਗਿਆ, ਕਿਉਂਕਿ ਮੇਰੇ ਨਾਲ ਗਿਆ ਤਾਂ ਵੀ ਮੈਂ ਵੀ ਇੱਕ ਵਾਰ ਤਾਂ ਉਹ ਲੱਗਾ, ਬਟ ਜਦੋਂ ਫੁਟੇਜ ਚੈੱਕ ਕੀਤੀਆਂ ਤੇ ਬੰਦਾ ਚੋਰ ਨਿਕਲਿਆ।
ਹੂੰ। ਸੀਸੀਟੀਵੀ ਫੁਟੇਜ ਦੇ ਵਿੱਚ ਆਇਆ ਹੋਇਆ ਸਾਰਾ?
ਹਾਂਜੀ।
ਕੀ ਮੰਗ ਕੀ ਕਰ ਰਹੇ ਹੋ ਤੁਸੀਂ?
ਮੰਗ ਇਹ ਕਰ ਰਹੇ ਹਾਂ ਵੀ ਇੱਕ ਤਾਂ ਸਾਡੀ ਰਿੰਗ ਉਹਨਾਂ ਦੀ ਹੈ ਜਿਹੜੀ, ਉਹਨਾਂ ਨੂੰ ਦਿੱਤੀ ਜਾਵੇ ਵਾਪਸ, ਕਿਉਂਕਿ ਉਹਦੇ ਕਰਕੇ ਅਸੀਂ ਵੀ ਸ਼ੱਕ ਦੇ ਦਾਇਰੇ ਬਿਨਾਂ ਗੱਲ ਤੋਂ ਹੀ ਉਹ ਬਣ ਜਾਂਦੇ ਹਾਂ, ਕਿਉਂਕਿ ਜੇ ਕੋਈ ਬੰਦਾ ਨਾਲ ਹੋਵੇ ਤਾਂ ਬੰਦਾ ਸੋਚਦਾ ਹੀ ਹੈ ਕਿ ਇਹ ਬੰਦੇ ਗਲਤ ਆ।
ਹੂੰ। ਰਿਕਵਰੀ ਨਹੀਂ ਹੋਈ ਡਾਇਮੰਡ ਰਿੰਗ ਦੀ ਹਲੇ?
ਰਿਕਵਰੀ, ਇਹਦੇ ਡੈਡੀ ਰਿੰਗ ਲੈ ਕੇ ਆਏ ਸੀਗੇ, ਬਟ ਉਹ ਦੇਖਣ ਦੇ ਵਿੱਚ ਇਦਾਂ ਲੱਗਦਾ ਸੀ ਕਿ ਉਹ ਰਿੰਗ ਕਾਪੀ ਬਣਾਈ ਗਈ ਹੈ।
ਹਾਂਜੀ। ਹੂੰ। ਹੈਗੀ ਓਰੀਜਨਲ ਸੀਗੀ ਜਾਂ ਉਹ ਡੁਪਲੀਕੇਟ ਸੀਗੀ?
ਉਹ ਡੁਪਲੀਕੇਟ ਲੱਗ ਰਹੀ ਸੀ, ਬਟ ਇਹ ਪ੍ਰੂਫ ਹੋ ਗਿਆ ਉਸ ਚੀਜ਼ ਤੋਂ ਕਿ ਚੋਰ ਇਹੀ ਨੇ। ਕਿਉਂ ਅਗਰ ਇਹਨਾਂ ਨੇ ਨਾ ਹੁੰਦੀ ਤਾਂ ਫਿਰ ਕੁਝ ਲੈ ਕੇ ਹੀ ਨਾ ਆਉਂਦੇ, ਕਿਉਂਕਿ ਉਹ ਮਹਿੰਗੀ ਸੀ।
ਹੂੰ।
ਮੈਨੂੰ ਲੱਗਦਾ ਵੀ ਉਹ ਹੋਰ ਦੂਜੀ ਇਹਨਾਂ ਨੇ ਕਿਤੇ ਸਸਤੀ ਸੁਸਤੀ ਬਣਾ ਕੇ ਕੋਈ ਉਹ ਕੀਤਾ।
ਫਿਰ ਵੀ ਕੋਈ ਰਫਲੀ ਆਈਡੀਆ ਜਿਹਾ ਹੋਊਗਾ ਉਹਦਾ, ਕਿੰਨੇ ਕੁ ਦੀ ਰਿੰਗ ਹੋਊਗੀ ਡਾਇਮੰਡ ਰਿੰਗ?
15 ਤੋਂ 20 ਲੱਖ ਦੀ ਸੀ।